ਕੀ ਗੱਲ ਬਾਈ, ਕੀ ਲਿਖੀ ਜਾਂਦਾ ਉਹ?
ਬਸ ਬਾਈ, ਤੈਨੂੰ ਪਤਾ ਹੀ ਹੈ, ਬੱਲੇ ਬੈਠਾ ਕਲਮ ਨਾਲ ਬਸ ਜਾਰੀ ਲਾ ਰੱਖੀ ਹੈ। ਹੂੰ।
ਚੱਲ ਚੰਗੀ ਗੱਲ ਹੈ, ਸਾਨੂੰ ਵੀ ਸੁਣਾ ਦੇ ਕੁਛ।
ਫਿਰ ਸੁਣਾ ਦਿੰਨੇ ਆ। ਅੱਜ ਲਿਖਿਆ ਸੀਗਾ, ਸਮਝ ਲੱਗੂ ਤਾਂ ਦੇਖਾਂਗੇ।
ਸਮਝ ਲੱਗੂਗੀ, ਸੁਣਾ ਤਾਂ ਸਹੀ ਬਾਈ।
ਕਹਿੰਦਾ, ਨਜ਼ਮਾਂ ਨਗਮੇ ਪੜ੍ਹ ਨਹੀਂ ਹੁੰਦੇ, ਇਸ਼ਕ ਦੇ ਪੈਂਡੇ ਸਰ ਨਹੀਂ ਹੁੰਦੇ, ਅੱਖੀ ਹਰਕਤ ਦਿਲ ਨੂੰ ਦੋਜ਼ਖ, ਹਿਜਰ ਦੇ ਸਾਗਰ ਤਰ ਨਹੀਂ ਹੁੰਦੇ।
ਵਾਹ, ਕਿਆ ਬਾਤ ਹੈ!
ਕਹਿੰਦਾ, ਕਲਮ ਸਿਆਹੀ ਉਲਝੀ ਤਾਣੀ, ਕਲਮ ਸਿਆਹੀ ਉਲਝੀ ਤਾਣੀ, ਜਜ਼ਬਾਤ ਫਿਰ ਹਰਫਾਂ ਜੜ ਨਹੀਂ ਹੁੰਦੇ।
ਵਾਹ, ਕਿਆ ਬਾਤ ਹੈ!
ਕਹਿੰਦਾ, ਅੱਜ ਕੱਲਾ ਬੈਠਾ ਸੋਚੀ ਪੈ ਗਿਆ, ਬੀਤਿਆ ਵਕਤ ਫਰੋਲਣ ਬਹਿ ਗਿਆ। ਅੱਜ ਕੱਲਾ ਬੈਠਾ ਸੋਚੀ ਪੈ ਗਿਆ, ਬੀਤਿਆ ਵਕਤ ਫਰੋਲਣ ਬਹਿ ਗਿਆ। ਗੁਜਰੇ ਪਲ ਸੀ ਉਹ ਵੀ ਚੰਗੇ, ਫਿਕਰ ਨਾ ਫਾਕੇ ਪਿਆਰ ਚ ਰੰਗੇ। ਕਹਿੰਦਾ, ਤੇਰ ਮੇਰ ਦਾ ਨਾ ਸੀ ਰੌਲਾ, ਤੇਰ ਮੇਰ ਦਾ ਨਾ ਸੀ ਰੌਲਾ, ਮੁਖ ਤੇ ਹਾਸੇ ਰੂਹ ਤੋਂ ਹੌਲਾ। ਕਦਮ ਦਹਿਲੀਜ਼ ਜਵਾਨੀ ਪਾਇਆ, ਆਣ ਜਜ਼ਬਾਤਾਂ ਡੇਰਾ ਲਾਇਆ।
ਵਾਹ, ਕਿਆ ਬਾਤ ਹੈ!
ਕਹਿੰਦਾ, ਗਰਜ ਲੁਕਾਈ ਰਾਸ ਨਾ ਆਈ, ਧੋਖੇ ਧੱਕੇ ਜਿੰਦ ਕੁਮਲਾਈ।
ਵਾਹ, ਕਿਆ ਬਾਤ ਹੈ!
ਕਹਿੰਦਾ, ਗਮ ਦੀ ਚਾਦਰ ਮੁਖ ਤੇ ਹਾਸੇ, ਗਮ ਦੀ ਚਾਦਰ ਮੁਖ ਤੇ ਹਾਸੇ, ਇਸ਼ਕ ਵਿਰਹ ਦੇ ਝੋਲੀ ਕਾਸੇ।
ਪੂਰੇ।